ਸਤਿ ਸ਼੍ਰੀ ਅਕਾਲ ਜੀ, Jagdeep dairy farm ਤੇ ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਆਪਣੇ ਕੋਲ ਤੋਕੜਾ ਗੱਬਣਾ ਝੋਟੀਆਂ ਟੌਪ ਦੀਆਂ ਕਲਾਸ ਆਪਣੇ ਫਾਰਮ ਤੇ Jagdeep dairy farm ਤੇ ਪਹੁੰਚ ਚੁੱਕੀਆਂ, ਜਿਹਦੇ ਵਿੱਚ ਇੱਕ ਮੀਣੀ ਕੱਟੀ, ਇੱਕ ਬਾਹਲੀ ਚੈਂਪੀਅਨ ਝੋਟੀ ਸਾਡੇ ਕੋਲ ਗਈ ਹੋਈ ਦਦੀਆਂ, ਪਰ ਥੋੜੀ ਜਿਹੀ ਅੱਜ ਸੇਵਾ ਤੋਂ ਕੱਚੀ ਰਹਿ ਗਈ ਆ, ਜਿਹੜੀ ਸਾਢੇ ਤਿੰਨ ਲੱਖ ਦੀ ਸਾਡੇ ਫਾਰਮ ਤੋਂ ਗਈ ਦਦੀਆਂ, ਬਾਹਲੀ ਟੌਪ ਦੀ ਦਦੀਆਂ। ਇੱਕ ਛਿਆਂ ਮਹੀਨਿਆਂ ਦੀ ਮੈਂ ਗੱਬਣ ਦਦੀਆਂ, ਦਸ ਕਿਲੋ ਦੁੱਧ ਆ, ਕੱਟੀ ਮਗਰ ਆ ਦਦੀਆਂ, ਤੇ ਬਹੁਤ ਟੌਪ ਦਾ ਮਾਲ ਆਪਣੇ ਫਾਰਮ ਤੇ ਪਹੁੰਚ ਚੁੱਕਾ ਦਦੀਆਂ। ਆਓ ਗੱਲ ਕਰਦੇ ਹਾਂ ਗੱਲਬਾਤ ਦੀਆਂ। ਬਾਕੀ Jagdeep dairy farm ਤੇ ਵੇਖਣਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀਰ ਪਿਆਰ ਬਖਸ਼ਿਆ ਤੇ ਜਿਹੜੀ ਗੱਲ ਕਰਨ ਵਾਲੀ ਆ। ਬਾਕੀ ਇਹਨਾਂ ਵੀ ਪਰਮਾਤਮਾ ਦਾ ਸੁੱਖ ਰੱਖੇ, ਅੱਜ ਵੀ ਸਾਡੇ ਕੋਲ ਹੁਣੇ ਇੱਕ ਟਰੱਕ ਉਤਰਿਆ ਮੱਝਾਂ ਦਾ।
ਹਾਂਜੀ
ਐਟਮ ਤਾਂ ਸਾਡੇ ਕੋਲ ਵੀਹ ਝੋਟੀਆਂ ਤਾਜ਼ੀਆਂ ਮਤਲਬ ਲੇਬਲ ਵੇਚਣ ਵਾਸਤੇ, ਜੇ ਵੀਰ ਭਰਾ ਨੇ ਲੈਣੀਆਂ ਹੁਣ। ਤੇ ਤੋਕੜਾ ਗੱਬਣਾ ਦੀ ਬੜੀ ਡਿਮਾਂਡ ਰਹਿੰਦੀ ਆ। ਆਪਾਂ ਤੋਕੜ ਗੱਬਣ ਉਹ ਮੈਂ ਲੈਂਦੇ ਆ ਜਿਹੜੀ ਸਾਡੇ ਫਾਰਮ ਤੋਂ ਗਈ ਹੋਵੇ, ਉਹ ਤੋਕੜ ਗੱਬਣ ਆਪਾਂ ਵਾਪਸ ਲੈਂਦੇ ਆ। ਆਓ ਗੱਲ ਕਰਦੇ ਆ ਪਹਿਲੇ ਨੰਬਰ ਤੇ ਵੀਰੇ। ਮੈਂ ਇਹ ਮੈਂ ਦਾ ਰਹਿ ਗਿਆ ਇੱਕ ਮਹੀਨਾ ਵੀਰੇ, ਮੈਂ ਮੈਂ ਦਾ ਇੱਕ ਮਹੀਨੇ ਦੀ, ਇੱਕ ਮਹੀਨਾ ਕੱਚੀ ਮੈਂ ਆ ਵੀਰੇ ਦਦੀਆਂ।
ਹਾਂਜੀ
ਮਤਲਬ ਵੀ ਪ੍ਰਮਾਤਮਾ ਸੁੱਖ ਰੱਖੇ ਵੀਰੇ, ਬਹੁਤਾ ਨਹੀਂ ਕਹਿ ਸਕਦੇ ਵੀਰੇ, ਅਠਾਰਾਂ ਸਤਾਰਾਂ ਕਿਲੋ ਨਾਰਮਲ ਦੁੱਧ ਮੈਂ ਕੱਢ ਸਕਦੀ ਦਦੀਆਂ।
ਹਾਂਜੀ।
ਤੇ ਜੇ ਕੱਦ ਕਾਠ ਦੀ ਗੱਲ ਕਰਦੇ ਆ, ਬਹੁਤ ਵੱਡੀ ਆ, ਇੱਕ ਹੱਡੀ ਵਾਲੀ ਮੈਂ ਦਦੀਆਂ। ਤੇ ਜੇ ਜੇ ਕੱਚ ਪੁਣੇ ਦੀ ਗੱਲ ਕਰਦੇ ਆ ਵੀ ਇੰਨੀ ਕੁ ਬਰੀਕ ਮੈਂ, ਕੋਈ ਹਿਸਾਬ ਨਹੀਂ ਹੈ, ਜੈਡ ਬਲੈਕ ਹੈ, ਜਾਮਨ ਵਰਗੀ ਮੈਂ ਦਦੀਆਂ। ਤੇ ਪੂਰਾ ਇੱਕ ਮਹੀਨਾ ਦੇ ਮੈਂ ਤੇ ਪੂਰਾ ਸੂਣ ਦੇ ਵਿੱਚ ਰਹਿ ਗਿਆ ਦਦੀਆਂ। ਤੇ ਤੋੜ ਕੇ ਦਿਖਾਉਂਦੇ ਵੀਰੇ ਜੀ, ਤੋੜ ਕੇ ਦਿਖਾਓ ਵੀਰੇ।
ਠੀਕ। ਵੱਡੀ ਝੋਟੀ ਆ ਗਈ ਆ ਜੀ, ਇੱਕ ਮਹੀਨਾ ਖੜਦੀ ਆ। ਵੱਡੀ ਝੋਟੀ ਟੌਪ ਕਲਾਸ ਦੀ। ਅੱਜ ਤੋਕੜਾਂ ਗੱਬਣਾ ਚੈਂਪੀਅਨ ਝੋਟੀਆਂ ਵੱਡੀਆਂ ਆਈਆਂ, ਵੀਰਾਂ ਦੀ ਡਿਮਾਂਡ ਸੀ ਤੋਕੜਾਂ ਗੱਬਣਾ ਲਿਆਓ। ਇੱਕ ਮਹੀਨਾ ਵੀਰ ਜਿਹੜਾ ਸਾਂਭ ਲੂਗਾ, ਸਾਰੀਆਂ ਗਰਮੀਆਂ ਨਜ਼ਾਰੇ ਲਊਗਾ। ਮਾਰ ਵੱਡੀ ਝੋਟੀ ਆ।
ਦੇਖ ਵੀਰੇ, ਪਰਮਾਤਮਾ ਅੱਜ ਵੀ ਏਡੀ ਮੈਂ ਲੈਣ ਚੱਲੀ ਆ ਵੀਰੇ, ਇੱਕ ਇੱਕ ਅੱਸੀ ਨੱਬੇ ਤੋਂ ਘੱਟ ਨਹੀਂ ਮੈਂ ਆਉਂਦੀ ਏਡੀ ਹਰਿਆਣੇ ਦੀ ਵੀਰ ਮੈਂ, ਪਰ ਅੱਜ ਦੀ ਘੜੀ ਦੇ ਵਿੱਚ ਇੱਕ ਲੱਖ ਪੰਦਰਾਂ ਹਜ਼ਾਰ ਦੀ ਮੈਂ ਦੇ ਦਾਂਗੇ ਵੀਰੇ ਦੀਆਂ, ਜਾਇਜ਼ ਰੇਟ ਨਾਲ ਦੇ ਦਾਂਗੇ।
ਹਾਂਜੀ, ਬਹੁਤ ਜਾਇਜ਼ ਰੇਟ ਆ ਵੀਰ ਜੀ।
ਸਿਰਫ ਇੱਕ ਮਹੀਨਾ ਸਾਂਭ ਸਾਂਭ ਜਿਹੜਾ ਤਿਆਰ ਕਰਕੇ ਮੈਂ ਜੇ ਵੇਚਣੀ ਹੋਵੇ, ਇੱਕ ਮਹੀਨੇ ਤੋਂ ਪੰਜਾਹ ਹਜ਼ਾਰ ਰੁਪਇਆ ਸਾਡੇ ਕੋਲ ਮੈਂ ਲੈ ਨਫਾ ਲੈ ਲੈ, ਸਾਡੇ ਸਾਨੂੰ ਵਾਪਸ ਕਰ ਦੇ ਵੀਰੇ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ, ਬਾਕੀ ਇਹਨਾਂ ਵੀ ਜਾਤ ਨਸਲ ਕੁਆਲਿਟੀ ਦੀ ਜੇ ਕਰੀਏ, ਇੱਥੇ ਮਾਰਿਓ ਚੱਡੇ ਤੇ ਮਾੜੇ ਝੋਲੀ ਵਾਲਾ ਚੱਡਾ, ਕੋਈ ਬਾਈ ਨਹੀਂ, ਕੋਈ ਪਾਸਾ ਨਹੀਂ ਆਇਆ।
ਹਾਂਜੀ,
ਮੈਂ ਥਣਾ ਥੁਣਾ ਦੀ ਫੁੱਲ ਗਰੰਟੀ, ਭਾਰ ਦੀ ਸਾਡੀ ਐ ਮੈਂ ਦੀ ਫੁੱਲ ਗਰੰਟੀ ਹੋਏਗੀ ਤੇ ਦੀਆਂ।
ਠੀਕ ਹੈ ਵੀਰ ਜੀ।
ਗਾੜੀ ਆ ਗਈ ਵੀਰੇ ਮੀਣੀ ਝੋਟੀ ਦੀਆਂ।
ਹਾਂਜੀ
ਮੀਣੀ ਝੋਟੀ ਵੀਰੇ ਸਾਡੇ ਫਾਰਮ ਤੋਂ ਵੇਚ ਕੇ ਗਈ ਦੀਆਂ।
ਹਾਂਜੀ
ਇਹ ਛਿਆਂ ਦੀ ਗੱਭਣ ਆ ਵੀਰੇ, ਇਹਦੇ ਕੋਲ ਦੁੱਧ ਸੱਤ ਕਿਲੋ ਦੁੱਧ ਹੁਣ ਤਿਆਰ ਹੈ ਦੰਦੀਆਂ ਵੀਰੇ ਦੀਆਂ, ਤੇ ਜਮਾ ਥਾਪੀ ਤੇ ਮਿਲਦੀ ਦੋਵੇਂ ਟਾਈਮ ਦਾ ਦੀਆਂ
ਹਾਂਜੀ, ਠੀਕ ਆ। ਇਹ ਵੀ ਬੱਗੀ ਭਾ ਚਲਾ ਕੇ ਦਿਖਾਓ।
ਦਸ ਦਸ ਦੀਆਂ। ਬਾਕੀ ਅਸਲ ਮੀਣੀ ਆ ਜਿਹਨੂੰ ਮੀਣੀ ਕਹਿੰਦੇ ਵੀਰੇ, ਜਿਹੜੀ ਗੱਲ ਕਰਨ ਵਾਲੀ, ਬਹੁਤ ਟੌਪ ਦੀ ਝੋਟੀ ਹੈ ਵੀਰੇ।
ਹਾਂਜੀ
ਬਾਕੀ ਇਹਨਾਂ ਵੀ ਥੋੜਾ ਜਿਹਾ ਡੇਅਰੀ ਤੇ ਜਦੋਂ ਜਾਂਦਾ ਉੱਥੇ ਮਾਲ ਥੋੜਾ ਜਿਹਾ ਫਿੱਕਾ ਰਹਿ ਜਾਂਦਾ ਵੀਰੇ ਦੀਆਂ।
ਹਾਂਜੀ ਹਾਂਜੀ।
ਥੋੜਾ ਨਾ ਕੈਮਰੇ ਕੋਲ ਡਰਦੀਆਂ ਝੋਟੀਆਂ। ਜੇ ਕੱਦ ਕਾਠ ਦੀ ਗੱਲ ਕਰਦੇ ਆ, ਕੱਦ ਕਾਠ ਵੀ ਝੋਟੀ ਦਾ ਪੂਰਾ ਫੁੱਲ ਸਾਈਜ਼ ਹੈ ਦੀਆਂ।
ਥੋੜੀ ਕੈਮਰਾ। ਵੱਡੀ ਝੋਟੀ ਆ, ਇੱਕ ਹੱਡੀ ਵਾਲੀ।
ਹਾਂਜੀ ਹਾਂਜੀ ਹਾਂਜੀ। ਬਾਕੀ ਥੋੜਾ ਜਿਹਾ ਪਸ਼ੂ ਨਾ ਕੈਮਰੇ ਕੋਲ ਥੋੜਾ ਡਰਦੇ ਦੀਆਂ।
ਥੋੜੀਆਂ ਡਰਦੀਆਂ, ਡੇਅਰੀ ਚੋਂ ਝੋਟੀਆਂ ਨਿਕਲੀਆਂ।
ਹਾਂਜੀ ਹਾਂਜੀ ਹਾਂਜੀ। ਬਾਕੀ ਕੋਈ ਐ ਬਾਈ ਨਹੀਂ, ਕੋਈ ਪਾਸਾ ਨਹੀਂ ਐ ਬਰਾਬਰ।
ਥਾਂ ਥੁਣ ਕਰਮਾਂ ਵਾਲੀ ਨੂੰ ਬਹੁਤ ਚੰਗਾ ਲੱਗਾ।
ਚੋਣ ਚਾਣ ਵੀ ਬਹੁਤ ਚੰਗਾ ਝੋਟੀ ਨੂੰ ਲੱਗਾ ਤੇ ਜਿਹੜੀ ਗੱਲ ਕਰਨੀ।
ਹਾਂਜੀ
ਤੇ ਜੇ ਇਹਦੀ ਕੀਮਤ ਦੀ ਗੱਲ ਕਰਦੇ ਆ ਵੀਰੇ, ਇਹ ਝੋਟੀ ਜਾਇਜ਼ ਕੀਮਤ ਕਰਕੇ ਦਵਾਂਗੇ ਵਧੀਆ।
ਹਾਂਜੀ। ਕਿੰਨੇ ਦੀ ਵੀਰ ਜੀ ਦੇ ਦੇਣੀ?
ਝੋਟੀ ਦੇ ਵੀਰੇ ਪਰਮਾਤਮਾ ਸੁੱਖ ਰੱਖੇ, ਝੋਟੀ ਦੇ ਹੁਣ ਵੀ ਲੱਖ ਰੁਪਏ ਦੀ ਆ, ਪਰ ਆਪਾਂ ਸੱਤਰ ਹਜ਼ਾਰ ਦੀ ਦੇ ਦਾਂਗੇ ਤੇ।
ਹਾਂਜੀ। ਬਹੁਤ ਜਾਇਜ਼ ਰੇਟ ਆ ਇਹਦਾ ਵੀ।
ਹਾਂ, ਸੱਤਰ ਹਜ਼ਾਰ ਦੀ ਦੇ ਦਾਂਗੇ ਝੋਟੀ ਵੀਰੇ ਦੀ।
ਇੱਕ ਵਾਰੀ ਫੇਰ ਝੋਟੀ ਦੇ ਦਰਸ਼ਨ ਕਰਾ ਦਿੰਨੇ ਆ, ਪਿਓਰ ਮੀਣੀ ਅਸਲ।
ਹਾਂ, ਸੱਤਰ ਹਜ਼ਾਰ ਦੀ ਦੇ ਦਾਂਗੇ ਵੀਰੇ ਝੋਟੀ ਦੇ, ਛੇ ਮਹੀਨੇ ਦੀ ਗੱਭਣ ਆ, ਸੱਤ ਕਿਲੋ ਦੁੱਧ ਦੀ।
ਹਾਂਜੀ, ਤੇ ਗਾੜੀ ਆ ਗਈ ਵੱਡੀ ਝੋਟੀ।
ਇਹ ਵੀਰੇ ਇਹ ਵੀਰੇ ਦੋ ਮਹੀਨੇ ਦੀ ਗੱਭਣ ਆ, ਪਰ ਮੈਂ ਕੋ ਦੁੱਧ ਹੁਣ ਵੀ ਹੋਊਗਾ ਇਹਦੇ ਕੋਲ ਸਾਢੇ ਨੌ ਦਸ ਕਿਲੋ ਦੀਆਂ।
ਹਾਂਜੀ ਹਾਂਜੀ।
ਤੇ ਜੇ ਕੱਚ ਪੁਣੇ ਦੀ ਗੱਲ ਕਰਦੇ ਆ, ਇਹ ਵੀਰ ਮੈਂ ਸਾਢੇ ਤਿੰਨ
ਇਹ ਵੀਰ ਜੀ ਕਿੰਨੇ ਦੀ ਆਪਣੇ ਫਾਰਮ ਤੋਂ ਗਈ?
ਸਾਢੇ ਤਿੰਨ ਲੱਖ ਦੀ ਵੀਰੇ ਮੈਂ ਗਈ ਤੇ ਮੈਂ ਅਰਚਲ ਸਾਹਿਬ ਵੱਲ ਗਈ ਸੀ, ਮੈਂ ਜਿਹੜੀ ਪੂਰਾ ਐਡਰੈਸ ਦਵਾਂਗੇ ਵੀਰੇ।
ਹਾਂਜੀ
ਬਾਕੀ ਇਹ ਮੈਂ ਤੇ ਉਹ ਜੋ ਬਣੀ ਰਹਿ ਗਿਆ ਵੀਰੇ, ਜੇ ਇਹ ਇਹਨਾਂ ਵੀ ਚਲੋ ਜਿੱਦਾਂ ਹਾਲੀ ਦੋ ਮਹੀਨੇ ਦੀ ਗੱਭਣ ਆ, ਇਹ ਮੈਂ ਤੇ ਜੋਬਨ ਭਰ ਜੇਗਾ ਵੀਰੇ ਦੀਆਂ।
ਹਾਂਜੀ ਹਾਂਜੀ। ਜਿਹੜਾ ਵੀਰ ਕੋਈ ਸੇਵਾ ਕਰ ਲੂਗਾ।
ਮੈਂ ਨਾ ਵੀਰੇ ਜਿੰਨੀ ਵੀ ਹੈਗੀ ਨਾ ਵੀਰੇ, ਥੱਲੇ ਰੱਖ ਕੇ ਪੈਰਾਂ ਤੱਕ ਸਾਰੀ ਅਸਲ ਆ ਵੀਰੇ ਤੇ ਜਿਹੜੀ ਗੱਲ ਕਰਨ ਵਾਲੀ ਇਹਦੀ। ਤੇ ਜੇ ਇਹਦੀ ਆਪਾਂ ਕੀਮਤ ਦੀ ਗੱਲ ਕਰਦੇ ਆ ਵੀਰੇ ਦੀਆਂ, ਇਹ ਪਚਾਸੀ ਹਜ਼ਾਰ ਦੀ ਦੇ ਦਾਂਗੇ ਵੀਰੇ ਦੀ, ਜਾਇਜ਼ ਰੇਟ ਦਾ ਕਰਕੇ ਪਚਾਸੀ ਦੀ ਦੇ ਦਾਂਗੇ ਵੀਰੇ।
ਹਾਂਜੀ। ਬਹੁਤ ਇਹਦਾ ਜਾਇਜ਼ ਰੇਟ ਆ। ਅੱਜ ਜਿਹੜੇ ਵੀਰ ਕੋ ਮੇਲੇ ਲੁੱਟੇ ਜਾਂਦੇ, ਲੁੱਟ ਲਓ, ਚੈਂਪੀਅਨ ਝੋਟੀ ਵੱਡੀ।
ਮੈਂ ਐਡੀ ਵੀਰੇ ਮੈਂ ਅੱਜ ਫੰਡਰ ਵੀ ਕੱਟੀ ਲੈਣ ਚੱਲ ਜੀ ਨਾ ਵੀਰੇ, ਪੰਜਾਹ ਸੱਠ ਹਜ਼ਾਰ ਤੋਂ ਕੱਟੀ ਨਹੀਂ ਘੱਟ ਦਿੰਦਾ ਵੀਰੇ।
ਹਾਂਜੀ
ਇਹ ਫੇਰ ਮੈਂ ਕੁੜੀ ਰੰਗਬਾਜ਼ ਵੱਡੀ ਝੋਟੀ ਆ ਵੀਰੇ, ਬਿਲਕੁਲ ਜਾਇਜ਼ ਮੁੱਲ ਪਾਇਆ, ਪਚਾਸੀ ਹਜ਼ਾਰ ਦੀ ਦੇ ਦਾਂਗੇ ਜੈਸ ਨੂੰ ਵੀਰੇ।
ਹਾਂਜੀ।
ਮੈਂ ਨਾ ਬਾਹਲੀ ਅਸਲ ਹੈ ਵੀਰੇ, ਇਹਨੂੰ ਮਤਲਬ ਵੀ
ਥਣ ਥੁਣ ਬਾਹਲਾ ਚੰਗਾ, ਸਿੰਘ ਵੀ ਚੈਂਪੀਅਨ ਹੀ ਲੱਗਾ।
ਸਿਰਫ ਇਹੋ ਜਿਹਾ ਲਸੇਰਾ ਬੰਦ ਜ਼ਰੂਰ ਆ ਇਹਨਾਂ ਦੋ ਮਹੀਨੇ ਦੀ ਵਾਲੀ, ਜਿੱਦਾਂ ਇਹ ਭਰ ਜੇਗੀ।
ਹਾਂਜੀ
ਮੈਂ ਜਿਹੜੀ ਗੱਲ ਕਰਨ ਵਾਲੀ ਵੀਰੇ ਦੀ।
ਹਾਂਜੀ।
ਹਾਂਜੀ,
ਇੱਕ ਵਾਰੀ ਥਣ ਕੁਆਲਿਟੀ ਫੇਰ ਚੈੱਕ ਕਰਾ ਦਿੰਨੇ ਆ।
ਮੈਂ ਨਾ ਜਿੱਦਾਂ ਮਰਜ਼ੀ ਵੀਰੇ ਦਿਖਾ ਦਿਓ, ਫੁੱਲ ਸਾਈਜ਼ ਆ, ਇੱਕ ਹੱਡੀ ਵਾਲੀ, ਉੱਚੀ ਲੰਮੀ, ਕੱਦ ਕਾਠ ਪੂਰਾ ਝੋਟੀ ਦਾ ਵੀਰੇ। ਜਿਹੜੀ ਗੱਲ ਕਰਨ ਵਾਲੀ ਆਪਣੀਆਂ ਪਰਮਾਤਮਾ ਸੁੱਖ ਰੱਖੇ, ਜਿਹਦੇ ਕੋਲ ਪੈਸੇ ਹੈਗੇ ਤੇ ਇਹ ਚਾਰੇ ਮਈਆਂ ਸੁਣ ਲਓ, ਤਿਆਰੀ ਰੱਖੇ ਦੀ, ਇਹ ਡਬਲ ਕਮੇਟੀ ਪਾਉਣ ਵਾਲੀ ਗੱਲ ਹੈ ਵੀਰੇ ਜਿਹੜੀ ਗੱਲ ਕਰਨੀ।
ਹਾਂਜੀ
ਗਾੜੀ ਵੀਰੇ ਕੱਟੀ ਮੈਂ ਦੇ ਮਗਰ ਆ, ਨਹੀਂ ਤੇ ਵੀਰੇ ਆਪਾਂ ਕਈ ਬਹੁਤੇ ਫਾਰਮ ਵਾਲੇ ਕੱਟੀ ਵੀ ਲਾ ਲੈਂਦੇ ਮਗਰੋਂ ਦੀਆਂ, ਮੈਂ ਉਹਦਾ ਥਾਪੀ ਤੇ ਵੀ ਮਿਲਦੀ ਆ ਜਿਹੜੀ ਗੱਲ ਕਰਨ ਵਾਲੀ ਆ, ਪਰ ਆਪਾਂ ਕੱਟੀ ਨਾਲ ਹੀ ਦੇਵਾਂਗੇ ਵੀਰੇ ਦੀਆਂ।
ਹਾਂਜੀ ਹਾਂਜੀ ਹਾਂਜੀ
ਮੈਂ ਕੋਈ ਕੋ ਦੁੱਧ ਅੱਠ ਕਿਲੋ ਦੁੱਧ ਹੈਗਾ ਵੀਰੇ, ਤੇ ਇਹ ਸਾਢੇ ਛੇ ਦੀ ਗੱਭਣ ਹੈ ਵੀਰੇ, ਸਾਢੇ ਛੇ ਮਹੀਨੇ ਦੀ ਗੱਭਣ ਹੈ।
ਹਾਂਜੀ। ਇਹ ਸਾਢੇ ਛੇ ਮਹੀਨੇ ਦੀ ਗੱਭਣ।
ਥੋੜੀ ਚਲਾ ਕੇ ਦਿਖਾ ਦਿਓ ਵੀਰੇ, ਬਹੁਤ ਬਹੁਤ ਚੰਗੀ ਵੀਰੇ, ਕੱਟੀ ਵੀ ਬਹੁਤ ਚੰਗੀ ਵੀਰੇ ਮਗਰ ਜਿਹੜੀ ਗੱਲ ਕਰਨ ਵਾਲੀ ਆ।
ਕੱਟੀ ਮਗਰ ਬਹੁਤ ਸੋਹਣੀ ਆ।
ਤੇ ਬਾਕੀ ਇਹਨਾਂ ਵੀ ਮੈਂ ਦਾ ਕੱਦ ਕਾਠ ਵੀ ਪੂਰਾ, ਮੈਂ ਦਾ ਫੁੱਲ ਸਾਈਜ਼ ਹੈ, ਵੱਡੀ ਮੈਂ ਆ, ਜਿਹਨੂੰ ਵੱਡੀ ਕਹਿੰਦੇ ਵੀਰੇ ਮੈਂ ਦੇ ਦੀਆਂ। ਤੇ ਪਰਮਾਤਮਾ ਸੁੱਖ ਰੱਖੇ, ਐਡੇ ਢਾਂਚੇ ਵਾਲੀ ਮੈਂ ਅੱਜ ਜੇ ਲੈਣ ਚੱਲੀਏ ਵੀਰੇ। ਮੋੜ ਲਓ ਵੀਰ ਜੀ, ਮੋੜ ਲਓ। ਫੁੱਲ ਸਾਈਜ਼ ਹੈ ਵੀਰੇ, ਫੁੱਲ ਸਾਈਜ਼ ਵੱਡੀ ਮੈਂ ਦੀ ਆ।
ਤੇ ਜੇ ਇਹਦੀ ਕੀਮਤ ਦੀ ਗੱਲ ਕਰਦੇ ਆ, ਵੇਖੋ ਕੀਮਤ ਵੀ ਜਾਇਜ਼ ਕਰਕੇ ਆਪਾਂ ਦਵਾਂਗੇ ਵੀਰੇ, ਇਦਾਂ ਦੀ ਜਿਹੜੀ ਗੱਲ ਕਰਨੀ।
ਕਿੰਨੇ ਦੀ ਵੀਰ ਜੀ ਦੇ ਦੇਣੀ ਹੈ?
ਇਹ ਵੀਰੇ ਆਪਾਂ ਮੈਂ ਸੌਦਾ ਨਹੀਂ ਕਰਦੇ ਵੀਰੇ, ਇਹ ਮੈਂ ਆਪਾਂ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ।
ਅੱਜ ਕੱਟੀ ਵੀ ਮਤਲਬ ਪੱਚੀ ਤੀਹ ਹਜ਼ਾਰ ਦੀ ਮਗਰ ਕੱਟੀ ਆ, ਜਾਇਜ਼ ਕਰਕੇ ਦੋਵੇਂ ਦੋਵੇਂ ਇਹ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਵੀਰੇ।
ਹਾਂਜੀ। ਛੇ ਮਹੀਨਿਆਂ ਦੀ ਗੱਭਣ।
ਛੇ ਮਹੀਨੇ ਦੀ ਗੱਭਣ, ਨਾਲ ਹੀ ਕੱਟੀ, ਨਾਲ ਹੀ ਆਪਾਂ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ। ਬਾਕੀ ਬਾਕੀ ਵੀਰੇ ਠੰਡੀ ਠੁੰਡੀ ਦਾ ਥੋੜਾ ਹੋਣਾ ਕਰੇ, ਠੰਡੀ ਦਾ ਇੰਨੀ ਕਾ ਇੱਧਰ ਰੱਖੋ, ਇੱਦਾਂ ਹੀ ਥਾਪੀ ਦੋ, ਬਾ ਇੱਦਾਂ ਹੀ ਧਾਰ ਦੋ, ਇੱਦਾਂ ਹੀ ਧਾਰ ਦੋ ਤੁਸੀਂ।
ਦਿਖਾ ਦਿੰਦੇ, ਵੱਡੀ ਝੋਟੀ ਆ ਜੀ। ਹਾਂਜੀ।
ਠੰਡੀ ਦਾ ਇੱਦਾਂ ਇੱਧਰ ਦਿਖਾ, ਇੱਧਰ ਕੈਮਰਾ ਘੁਮਾਇਓ ਵੀਰੇ। ਠੰਡੀ ਦਾ ਇੱਦਾਂ ਦੀ ਚੋਣ ਇੱਦਾਂ ਦੀ ਲੱਗੀ ਜਦੋਂ ਨਲਕਾ, ਮੈਂ ਨਾ ਵੀਰ ਚੋਣ ਇੱਦਾਂ ਦੀ ਲੱਗਾ ਜਦੋਂ ਨਲਕਾ ਚੱਲਦਾ।
ਜਵਾਬ ਬਾਹਲਾ ਕਰਮ ਵਾਲੀ ਨੂੰ ਚੰਗਾ ਲੱਗਾ। ਹਾਂਜੀ ਹਾਂਜੀ। ਇਹ ਵੀਰ ਜੀ ਐਡਰੈਸ ਬੋਲ ਦਿਓ।
ਐਡਰੈਸ ਵੀ ਜੀ ਜ਼ਿਲ੍ਹਾ ਗੁਰਦਾਸਪੁਰ ਜੀ, ਨੇੜੇ ਫਤਿਹਗੜ੍ਹ ਚੂੜੀਆਂ ਜੇ, ਅਠਾਨਵੇਂ ਸੱਤ ਸੌ ਛਿਆਹਠ ਪੰਦਰਾਂ ਛਪੰਜਾ ਤੇ ਬਾਕੀ ਇਹਨਾਂ ਦੀ ਪਰਮਾਤਮਾ ਦੀ ਜਿਹਨੇ ਤਾਜ਼ੀਆਂ ਝੋਟੀਆਂ ਲੈਣੀਆਂ ਹੋਵੇ ਸਾਡੇ ਫਾਰਮ ਤੇ ਜਦੋਂ ਮਰਜ਼ੀ ਵੀਹ ਝੋਟੀਆਂ ਸੇਵਰ ਆ ਟਾਈਮ ਚੱਲਣੀਆਂ, ਤਾਜ਼ੀਆਂ ਝੋਟੀਆਂ ਇੱਕ ਟਰੱਕ ਹੁਣੇ ਉਤਰੇ ਆਣ ਕੇ ਜਿਹੜੀ ਗੱਲ ਕਰਨੀ, ਜਿੱਦਾਂ ਦੀ ਵੀ ਦੋਂਦੀ ਚੌਗੀ ਪਲੂਸ ਕੀ ਜਿੱਦਾਂ ਦੀ ਕਿਸੇ ਲੈਣੀ ਹੋਵੇ ਉਦਾਂ ਦੀ ਸਾਡੇ ਫਾਰਮ ਤੇ ਮਿਲ ਸਕਦੀ ਹੈ।
ਹਾਂਜੀ।
ਖਾਓ ਤੁਹਾਨੂੰ ਝੋਟੀ ਹੋਰ ਦਿਖਾਉਂਦੇ। ਇਹ ਕੱਟੀ ਵੀਰੇ ਅੱਜ ਸੂਈ ਨੂੰ ਪੰਜਵਾਂ ਦਿਨ ਆ, ਗਿਆਰਾਂ ਕਿਲੋ ਬੋਲੀ ਤੋਂ ਚੱਲੀ ਆ, ਮੂੰਹ ਦੋ ਦੰਦ ਕੱਟੀ ਉਹਦੀਆਂ।
ਹਾਂਜੀ।
ਤੇ ਜੇ ਆਖੀ ਨੇ ਵੀ ਘਰ ਘਰ ਇਹੋ ਜਿਹੇ ਜੋਬਨ ਜਿਹੜੇ ਨਹੀਂ ਲੱਭਦੇ ਵੀਰੇ, ਆਪਣੇ ਇੰਨੀ ਕੁ ਕੁਆਲਿਟੀ ਦੇ ਇਹੋ ਜਿਹੇ ਚੈਂਪੀਅਨ ਹੈ ਵੀਰੇ ਦੇ, ਜਿੱਦਾਂ ਟੌਪ ਦੇ ਹੀਰੇ ਲੈਣ ਗਿੱਜੇ ਆ ਵੀਰੇ ਜਿਹੜੀ ਗੱਲ ਕਰ।
ਨਹੀਂ ਹੀਰੇ ਲੱਭਦੇ ਜਗਦੀਪ ਵੀਰ ਜੀ। ਹਾਂਜੀ। ਹਾਂਜੀ ਹਾਂਜੀ।
ਜੇ ਵੀਰ ਭਰਾ ਨੇ ਵੀ ਲੈਣੀ ਆ, ਇਹ ਦੇ ਦਾਂਗੇ ਦੋ ਪੰਦਰਾਂ ਦੀ ਝੋਟੀ ਦੇ ਦਾਂਗੇ ਤੁਸੀਂ। ਬਾਕੀ ਵੀਡੀਓ 'ਚ ਕੱਲ੍ਹ ਇਹਨੇ ਫੁੱਲ ਤਿਆਰ ਕਰਕੇ ਕੱਲ੍ਹ ਇਹਨੇ ਪਾਵਾਂਗੇ।
ਠੀਕ ਆ ਵੀਰ ਜੀ। ਕੱਲ ਨੂੰ ਇਹਨਾਂ ਦੀ ਫੁੱਲ ਵੀਡੀਓ ਪਾਵਾਂਗੇ। ਵੀਹ ਝੋਟੀਆਂ ਖੜੀਆਂ ਇਸ ਟਾਈਮ Jagdeep dairy farm ਤੇ, ਤਾਜ਼ੀਆਂ ਝੋਟੀਆਂ ਉਤਰੀਆਂ ਟਰੱਕ ਨੇ।
ਮੈਂ ਨਾ ਵੀਰੇ ਐਚ ਐਫ ਗਾਈਆਂ ਦਾ ਲੇਵਾ ਲੱਗਾ ਵੀਰੇ, ਐਚ ਐਫ ਗਾਈਆਂ ਦਾ ਲੇਵਾ ਤੇ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਸਾਰੇ ਵੀਰ ਭਰਾ ਵੇਖਣ ਵਾਲੇ ਠੀਕ ਠਾਕ ਹੋਣਗੇ ਤੇ ਬਾਕੀ ਇਹ ਉਮੀਦ ਕਰਦੇ ਆ ਵੀਰ ਜਗਦੀਪ ਡੇਅਰੀ ਫਾਰਮ ਤੁਹਾਡੇ ਭਰਾ ਦਾ ਤੁਹਾਡਾ ਚੈਨਲ ਆ, ਇਹਨੂੰ ਲਾਈਕ ਤੇ ਕਮੈਂਟ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਸਾਡਾ ਹੌਸਲਾ ਥੋੜਾ ਜਿਹਾ ਵਾਧਾ ਜਿਹੜੀ ਗੱਲ ਕਰਨ ਵਾਲੀ ਵੀਰ ਜੀ। ਬਾਕੀ ਸਾਰਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰ।